ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੀ? ਅੱਜ ਇੱਕ ਆਪਣਾ ਵੀਰ ਇੱਥੇ ਵੇ ਹੈਦਰਾਬਾਦ ਕੰਮ ਕਰਾਉਣ ਡਿਆ ਗੱਡੀ ਦਾ। ਆਹ ਗੱਡੀ ਮਗਰ ਖਲੋਤੀ ਆ, ਤੁਹਾਨੂੰ ਨਾਲੇ ਪੁੱਛਦੇ ਆਂ, ਗੱਲਬਾਤ ਕਰਦੇ ਆਂ। ਆਹ ਗੱਡੀ ਆ ਜੀ ਸਾਹਮਣੇ, ਤੇ ਇਹ ਗੱਡੀ ਦਾ ਇੰਜਣ ਚੇਂਜ ਕੀਤਾ ਆ ਤੇ ਉਹ ਵੀਰ ਚਲਾਉਣ ਡਿਆ, ਮਨਜੀਤ ਸਿੰਘ ਦਾ ਨਾਂ ਆ ਮੁੰਡੇ ਦਾ। ਇਹਨੂੰ ਪੁੱਛਦੇ ਆਂ ਵੀ ਕੀ ਗੱਲ ਹੋ ਗਈ। ਮਨਜੀਤ, ਕੀ ਗੱਲ ਬਣੀ, ਇੰਜਣ ਕੱਢ ਦਿੱਤਾ?
ਗੱਡੀ ਵਾਰ-ਵਾਰ ਗੈਸਕਟ ਡਾਈ ਜਾਂਦੀ ਏ।
ਅੱਛਾ।
ਉਹਦਾ ਕਰਕੇ ਫਿਰ ਆਂਹਦੇ ਇੰਜਣ ਚੇਂਜ ਕਰ ਦੇਣਾ।
ਨਹੀਂ, ਬਾਰ-ਬਾਰ ਮਤਲਬ ਕਿ ਕਿੰਨੀ ਕੁ ਵਾਰੀ ਉਡਾਤਾ?
ਮਤਲਬ ਕਿ 8 ਮਹੀਨਿਆਂ ਦੇ ਵਿੱਚ ਚਾਰ ਵਾਰੀ ਗੈਸਕਟ ਚੱਲ ਗਈ।
ਚਾਰ ਵਾਰੀ? ਕੀ ਪ੍ਰੋਬਲਮ, ਮਤਲਬ ਵੀ ਇਹਨਾਂ ਨੂੰ ਲੱਭੀ ਨਹੀਂ ਕੋਈ ਚੱਕਰ, ਕੀ ਬਣਿਆ?
ਇਹਨਾਂ ਹਾਫ ਇੰਜਣ ਕੀਤਾ ਸੀ।
ਅੱਛਾ।
ਉਹ ਸੈੱਟ ਨਹੀਂ ਬੈਠਾ। ਫਿਰ ਗੈਸਕਟ ਉੱਡ ਗਿਆ। ਫਿਰ ਇਹਨਾਂ ਨੇ ਹੈੱਡ ਦਾਗੀ ਸੀਗਾ।
ਠੀਕ, ਠੀਕ ਹੈ।
ਫਿਰ ਗੈਸਕਟ ਪਾਇਆ, ਉਸ ਤੋਂ ਬਾਅਦ ਰੇਡੀਏਟਰ ਪ੍ਰੋਬਲਮ ਆ ਗਈ।
ਠੀਕ ਹੈ।
ਹੁਣ ਫਿਰ ਗੈਸਕਟ ਪਾਇਆ ਤੇ ਦੋ ਚੱਕਰਾਂ ਬਾਅਦ ਫਿਰ ਉਹੀ ਕੰਮ ਬਣ ਗਿਆ।
ਹੁਣ ਇੰਜਣ ਚੇਂਜ ਕਰਤਾ ਹੈ?
ਹੁਣ ਇੰਜਣ ਚੇਂਜ ਕਰਨ ਡਏ ਆ।
ਠੀਕ ਹੈ।
ਹੁਣ ਵੇਖੋ ਕੀ ਬਣਦਾ, ਹੁਣ ਤੇ ਰੱਬ ਰਾਖਾ।
ਆਹ ਨਹੀਂ, ਕੋਈ ਗੱਲ ਨਹੀਂ, ਮਹਾਰਾਜ ਕਰੂ ਕਿਰਪਾ। ਇੰਜਣ ਚੇਂਜ ਕਰਤਾ ਆ ਤੇ ਕੀ ਕੀ ਨਵਾਂ ਪੈ ਗਿਆ ਵਾ? ਇੱਕ ਟਰਬੋ ਨਵੀਂ ਪੈ ਗਈ ਹੈ ਨਾ, ਟਰਬੋ ਵੀ ਓਰੀਜਨਲ ਪਾਈ ਆ ਅਸ਼ੋਕ ਲੇਲੈਂਡ ਦੀ, ਲੇਲੈਂਡ ਪਾਰਟ। ਮਿਸਤਰੀ ਡਏ ਫਿੱਟ ਕਰਨ। ਚਲੋ ਵਧੀਆ ਆ, ਮਹਾਰਾਜ ਕਿਰਪਾ ਕਰੇ। ਹੁਣ ਇੰਜਣ ਨਵਾਂ ਪੈ ਚੱਲਿਆ, ਮਿਸਤਰੀ ਡਏ ਆ ਫਿੱਟ ਕਰਨ। ਆਹ ਗੱਡੀ ਆ ਵੇਖ ਲਓ, ਪੰਜਾਬ ਭਾਊ ਤਰਨ ਤਾਰਨ ਆ। ਹੋਰ ਟਾਇਰ ਟੂਰ ਵੀ ਮਿਲ ਜਾਣੇ ਆ?
ਟਾਇਰ ਟੂਰ ਸਭ ਨਵੇਂ ਮਿਲ ਜਾਣੇ ਆ।
ਟਾਇਰ ਵੀ ਨਵੇਂ ਮਿਲ ਚੱਲੇ ਆ ਜੀ। ਚਲੋ ਵਧੀਆ ਤੇ। ਬਾਕੀ ਇਹ ਗੱਡੀ ਮੁੰਡਾ 3-4 ਸਾਲ ਤੋਂ ਲਗਾਤਾਰ ਹੀ ਚਲਾਉਣ ਡਿਆ ਵਾ। ਵਧੀਆ ਗੱਲ ਆ ਜਿਹੜੀ ਵੀ ਘੜੀ ਮੁੜੀ ਗੱਡੀਆਂ ਬਦਲਣ ਨਾਲ ਕਰਕੇ ਵੀ ਕੋਈ ਫਾਇਦਾ ਨਹੀਂ ਆ। ਬਾਕੀ ਜੋ ਲੀੜਾ ਕੱਪੜਾ ਵਿਚਾਰਿਆਂ ਕੱਢ ਕੇ ਪਿੱਛੇ ਰੱਖਿਆ, ਵੇਖੋ ਆਪਣਾ। ਹੈਂ। क्या हो गया दादा, बोलो।
सेंसर, बेड, बेडरूम, वो सब निकाल रहा है।
क्या करना है? ड्राइवर का रूम यही है दादा, कहाँ जाएंगे? हाँ, कहाँ जाएंगे बोलो आप? अभी 10 दिन लग गया गाड़ी को, क्या करेंगे? सोना बहना तो इधर ही है ना। गाड़ी का इंजन खोला हुआ है, बोनट खोला हुआ है, अंदर सोने की जगह ही नहीं है। वो दिखा रहा है ना, ड्राइवर लाइफ ऐसी ही है दादा। हाँ, अच्छा लाइफ है। चलो हमारे साथ में, आपको ड्राइविंग सिखाएंगे। हाँ, चलो आ जाओ।
مستری آہندا مینوں ڈرائیوری سکھا دیو، آہندا اچھا ہے ڈرائیور لائف۔ ہیں منجیت؟ آہندے وی ڈرائیور لائف اچھی ہے۔
بہت اچھی ہے۔
ہیں؟ دیکھنے میں لگتا ہے سیٹ پہ بیٹھنا بہت آسان ہے، لیکن چلانا بہت مشکل ہے۔ پرانے انجن دے پسٹن کڈھ کے آہ پئے جے۔ بس ہو گیا فٹ، پمپ وی چینج کرتا اے، سلف سلف وی پے گیا، EGR نواں پے گیا گڈی دا۔ چلو، اج کر دین گے فٹ کہ نہیں؟
کرن لگے فٹ۔
ہاں۔
کل تک ہوؤ کمپلیٹ۔
ٹھیک اے۔ کوئی ڈسکشن کری جاندے اپنی بھاشا دے وچ، سانوں پتا نہیں لگدا کی آکھن ڈئے۔
وہی بول رہا میں۔
چلو جی، باقی گڈی سٹارٹ کر کے تہانوں فیر وکھاؤندے آں۔ اج ریڈی ہو گئی تے اج ای، نہیں تے سویرے تہانوں وچ ایہہ گڈی سٹارٹ کر کے وکھاواں گے۔ ٹھیک اے جی، ملدے آں کل فیر۔ آہ سینسر وی چینج کر دتا اے جیہڑا ہاؤسنگ تے آؤندا۔ منجیت، سینسر چینج کری جاندے ہیں۔
ودھیا، چلو۔
ہاں۔
کھچائی ودھ جوگی۔
اچھا، فرق پیندا ایہناں نال، ہنا، سینسراں نال بڑا فرق پیندا۔ گڈی رہ ای سینسراں والی گئی آ تے ایہہ آ وی اگے۔ لو جی، گڈی دا انجن چڑھ گیا وا تے ریڈی ایٹر فٹ کرن لگے آ۔ میں سوچیا سی وی چلو سویرے کرن گے بھرنے نا، اج انجن فٹ کر دتا وا۔ گڈی سٹارٹ کیتی آ، آواز تے بالکل اوکے آئی آ۔ بس ہن ریڈی ایٹر لین گئے آ، ریڈی ایٹر صاف کر کے فٹ کرن گے۔ مستری آہندا وی بہت دن ہو گئے اگے ای، گڈی اج اوکے کر کے جانا اے۔ باقی چلو، ایہہ انجن فٹ ہو جاؤگا تے رہ گیا ایہدا ٹائراں دا کم، ٹائر ٹور سویرے چڑھا داں گے۔
ਮਿਸਤਰੀ ਸਵੇਰੇ ਆ ਗਏ 9:30 ਵਜੇ ਤੇ ਗੱਡੀ ਉਹਨਾਂ ਨੇ ਆ ਕੇ ਰੇਡੀਏਟਰ ਵੀ ਫਿੱਟ ਕਰਤਾ ਆ ਤੇ ਕੂਲੈਂਟ ਅਜੇ ਪਾਉਣਾ ਆ, ਕਿਉਂਕਿ ਇੱਕ ਪੈਪ ਨਾ ਉਹ ਪਾਟ ਗਿਆ ਸੀ ਤੇ ਉਹ ਪੈਪ ਨਹੀਂ ਪੈਣ ਡਿਆ। ਉਹਨਾਂ ਨੇ ਨਵਾਂ ਮੰਗਵਾਇਆ ਆ ਤੇ ਉਹ ਪਾਉਣਗੇ। ਬਾਕੀ ਹੋਰ ਕੰਮ ਜਿੱਦਾਂ ਗੇਅਰ ਗੂਰ ਚੜ੍ਹਾਉਣ ਡਏ ਆ, ਗੇਅਰ ਚੜ੍ਹਾਤਾ ਮਿਸਤਰੀ, ਤੁਹਾਨੂੰ ਦਿਖਾਉਣ ਡਿਆ ਥੱਲੇ ਆ ਵੇਖੋ। ਮਿਸਤਰੀ, चढ़ गया गियर?
हाँ।
चढ़ गया।
चढ़ गया ना।
वो जो एक वायर टूट रहा था, वो नया डाल दिया क्या?
कौन सा वाला?
नहीं, वो जो एंड था, मिसिंग था ना, वो एंड खराब हो रहा था। ਗੱਡੀ ਓਕੇ ਹੋ ਗਈ ਆ, ਰਾਤੀਂ ਸਟਾਰਟ ਕਰਤੀ ਸੀ ਤੇ ਟਾਇਰ ਟੂਰ ਲੱਗ ਗਏ ਨੇ। ਬਾਕੀ ਹੋਰ ਜਿਹੜਾ ਕੰਮ ਆ, ਕਿੰਗ ਪਿਨਾਂ ਦੇ ਬੁੱਚ ਬੱਚ ਵੱਜਣ ਵਾਲੇ, ਉਹ ਵੀ ਮਾਰਤੇ ਉਹਨਾਂ ਨੇ। ਨਵੇਂ ਟਾਇਰ ਲਾਏ ਆ ਤੇ ਚਲੋ ਟਾਇਰ ਨਾ ਵੱਢਦੇ। ਬਾਕੀ ਹੋਰ ਨਿੱਕਾ ਮੋਟਾ ਕੰਮ ਕਈ ਕੱਢ ਦਿੰਦੇ, ਤੁਹਾਨੂੰ ਪਤਾ ਹੀ ਆ। ਤੇ ਹੋਰ ਵੀ ਸ਼ਾਫਟਾਂ ਦੇ ਸੈਂਟਰ ਬੈਰਿੰਗ ਵੀ ਨਵੇਂ ਪਾ ਤੇ ਉਹਨਾਂ ਨੇ, ਆਹ ਸ਼ਾਫਟ ਫਿੱਟ ਕਰਨ ਡਏ ਆ। ਇਹ ਆ ਵੀ ਚਲੋ ਕੰਪਨੀ ਦਾ ਹੈ ਤਾਂ ਸਹੀ ਆ ਕੰਮ, ਪਰ ਇਹ ਜਿਹੜੇ ਇੱਕ ਵਾਰੀ ਫੜ ਲੈਂਦੇ, ਫਿਰ ਫੜ ਕੇ ਛੱਡਦੇ ਆ। ਬਾਕੀ ਤੁਹਾਨੂੰ ਅਗਲੇ ਚੱਕਰ ਮਿਲ ਕੇ ਇਹ ਮੁੰਡੇ ਕੋਲ ਇੰਜਨ ਦਾ ਰਿਵਿਊ ਲਵਾਂਗੇ ਵੀ ਕਿੱਦਾਂ ਗੱਡੀ ਨੇ ਐਵਰੇਜ ਊਵਰੇਜ ਦਿੱਤੀ ਐ ਸਹੀ। ਓਕੇ, ਮਹਾਰਾਜ ਕਿਰਪਾ ਰੱਖੇ।
ਸ਼ਾਫਟ ਲਗਾ ਲਿਆ ਮਿਸਤਰੀ?
ਲਾਤੀ, ਲਾਤੀ ਸ਼ਾਫਟ, ਤੇਰੇ ਸੈਂਟਰ ਬੈਰਿੰਗ ਵੀ ਨਵੇਂ ਪਾ ਤੇ ਉਹਨਾਂ ਨੇ, ਵਧੀਆ ਹੋ ਗਿਆ। ਲਓ ਜੀ, ਬੰਪਰ ਵੀ ਚੜ੍ਹ ਗਿਆ ਜੀ। ਬਾਕੀ ਗੱਡੀ ਸਟਾਰਟ ਕੀਤੀ ਸੀ, ਗੱਡੀ ਦੀ ਆਵਾਜ਼ ਵੀ ਓਕੇ ਆਈ ਆ। ਤੇ ਚਲੋ ਤੁਹਾਨੂੰ ਮਿਲਦੇ ਆਂ ਅਗਲੀ ਫੇਰ ਕਿਸੇ ਨਵੀਂ ਵੀਡੀਓ ਦੇ ਵਿੱਚ। ਜਿਹੜੇ ਮੇਰੇ ਵੀਰ ਭਰਾ ਨਵੇਂ ਬੰਦੇ ਜੁੜਦੇ ਆ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਓਕੇ ਜੀ, ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ।